ਜੁਗੋ ਜੁਗ ਅਟਲ ਚਵਰ ਛਤਰ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜੂਰ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ ਆਓ, ਸਵਾਸਾਂ ਨੂੰ ਸਫਲਾ ਕਰਦੇ ਆਂ, ਦੇਹੀ ਦਾ ਲਾਹਾ ਲੈਂਦੇ ਆਂ, ਪਾਵਨ ਵਿਚਾਰਾਂ ਦੇ ਨਾਲ ਜੁੜਨਾ ਕਰੀਏ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਹੁਣ ਤਾਈਂ ਸਰਵਣ ਕੀਤਾ ਹੈ ਕਿ ਸਤਿਗੁਰੂ ਪਿਤਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੰਸਾਰ ਦੇ ਤਾਰਨੇ ਨੂੰ ਭਰਮਣ ਕਰਨਾ ਆਰੰਭ ਕਰ ਦਿੱਤਾ ਹੈ ਔਰ ਸਤਿਗੁਰੂ ਪਿਤਾ ਜੀ ਜੋ ਫਿਰ ਆਪ ਅਨੰਦਪੁਰ ਸਾਹਿਬ ਤੋਂ ਪਟਨਾ ਸਾਹਿਬ ਆ ਗਏ ਹੈ ਔਰ ਪਰਿਵਾਰ ਨੂੰ ਪਹਿਲਾਂ ਰੋਕਿਆ ਸੀ, ਸਮਾਂ ਪਾ ਕੇ ਪਰਿਵਾਰ ਨੂੰ ਵੀ ਫਿਰ ਸ੍ਰੀ ਅਨੰਦਪੁਰ ਸਾਹਿਬ ਬੁਲਾ ਲਿਆ ਹੈ। ਔਰ ਗੋਬਿੰਦ ਰਾਏ ਦੇ ਜੀ ਨੇ ਨੈਣਾ ਦੇ ਜੋ ਪਹਾੜੀਆਂ ਦੇ ਵਿੱਚ ਅਤੇ ਉਹਨਾਂ ਦੇ ਵਿੱਚੋਂ ਸਤਲੁਜ ਜੋ ਠਾਠਾਂ ਮਾਰਦਾ ਕੁਦਰਤੀ ਨਜ਼ਾਰੇ ਦੇਖ ਕੇ ਉਹ ਅਤੀ ਪ੍ਰਸੰਨ ਹੋਇਆ। ਸਾਧ ਸੰਗਤ, ਇੱਥੇ ਗੱਲ ਵਿਚਾਰਨ ਵਾਲੀ ਹੈ ਕਿ ਸਤਿਗੁਰੂ ਪਿਤਾ ਜੀ ਦੇ ਜੋ ਨਾਲ ਅਨੰਨ ਸੇਵਕ ਭਾਈ ਦਿਆਲਾ ਜੀ ਹੋਏ ਹਨ, ਉਹਨਾਂ ਦੇ ਸੰਬੰਧ ਦੇ ਨਾਲ ਇਹ ਸਾਰੀ ਧਰਤੀ ਸਤਿਗੁਰੂ ਪਿਤਾ ਜੀ ਨੇ ਇਹ ਖਰੀਦਣੀ ਕੀਤੀ ਹੈ, ਕਿਉਂਕਿ ਸਤਿਗੁਰੂ ਮਹਾਰਾਜ ਧੰਨ ਗੁਰੂ ਛੇਵੇਂ ਪਿਤਾ ਗੁਰੂ ਹਰਗੋਬਿੰਦ ਮਹਾਰਾਜ ਮੀਰੀ ਪੀਰੀ ਦੇ ਮਾਲਕ ਬਵੰਜਾ ਰਾਜੇ ਨੂੰ ਜਦੋਂ ਕੈਦ ਤੋਂ ਛੁਡਵਾ ਕੇ ਲੈ ਕੇ ਆਏ ਨੇ ਤਾਂ ਉਹਨਾਂ ਵਿੱਚ ਰਾਜਾ ਇੱਕ ਚੰਦੂ ਸ਼ਾਹ ਵੀ ਸੀ ਤੇ ਚੰਦੂ ਸ਼ਾਹ ਦੀ ਧਰਮ ਪਤਨੀ ਨੂੰ ਸਤਿਗੁਰੂ ਪਿਤਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਆ ਕੇ ਮਿਲਦੇ ਐ ਔਰ ਰਾਣੀ ਨੇ ਵੀ ਬੜਾ ਆਦਰ ਸਤਿਕਾਰ ਕੀਤਾ, ਕਿਉਂਕਿ ਉਹ ਚੰਦੂ ਸ਼ਾਹ ਉਹ ਸੀ ਜੋ ਬਵੰਜਾ ਰਾਜਿਆਂ ਦੇ ਵਿੱਚੋਂ ਕੈਦ ਤੋਂ ਛੁੱਟਿਆ ਸੀ। ਜਦੋਂ ਨੌਵੇਂ ਪਾਤਸ਼ਾਹ ਦਾ ਪਤਾ ਲੱਗਿਆ ਤਾਂ ਰਾਣੀ ਨੇ ਅਦਬ ਕੀਤਾ, ਸਤਿਕਾਰ ਕੀਤਾ ਤੇ ਕਿਹਾ, ਪਿਤਾ ਜੀ ਹੁਕਮ ਦੱਸੋ ਕੀ ਹੈ? ਆਪ ਦੇ ਵੱਡਿਆਂ ਨੇ ਮੇਰੇ ਪਤੀ ਨੂੰ ਰਿਹਾ ਕਰਵਾਇਆ ਸੀ ਔਰੰਗਜ਼ੇਬ ਦੀ ਜੇਲ੍ਹ ਦੇ ਵਿੱਚੋਂ, ਅੱਜ ਤਾਂ ਹੀ ਮੇਰਾ ਰਾਜ, ਮੇਰੇ ਪੁੱਤ ਪੋਤਰਿਆਂ ਦਾ ਰਾਜ ਕਾਇਮ ਹੈ। ਤੇ ਜੇ ਤੁਸੀਂ ਬਲੀਦਾਨ ਉਦੋਂ ਛੇਵੇਂ ਸਤਿਗੁਰੂ ਨਾ ਲੈ ਕੇ ਆਉਂਦੇ ਛੁਡਾ ਕੇ ਤਾਂ ਸਾਡਾ ਇਹ ਕੁਝ ਨਹੀਂ ਸੀ ਰਹਿਣਾ। ਦੱਸੋ ਮੈਂ ਤਾਂ ਆਪ ਜੀ ਦੀ ਕੀ ਮਦਦ ਕਰ ਸਕਦੀ ਹਾਂ? ਤਾਂ ਸਤਿਗੁਰੂ ਪਿਤਾ ਕਹਿਣ ਲੱਗੇ, ਰਾਣੀ ਜੇ ਸਾਡੀ ਮਦਦ ਕਰਨੀ ਹੈ ਤਾਂ ਸਾਨੂੰ ਇਹ ਇਲਾਕੇ ਵਿੱਚ ਜ਼ਮੀਨ ਚਾਹੀਦੀ ਹੈ, ਅਸੀਂ ਪਿੰਡ ਵਸਾਉਣਾ ਚਾਹੁੰਦੇ ਹਾਂ। ਤਾਂ ਕਹਿਣ ਲੱਗੇ, ਮਹਾਰਾਜ ਜਿੰਨੀ ਤੁਹਾਨੂੰ ਚਾਹੀਦੀ ਹੈ ਲੈ ਸਕਦੇ ਹੋ, ਪਰ ਮਹਾਰਾਜ ਕਹਿੰਦੇ ਸਾਡੀ ਸ਼ਰਤ ਹੈ, ਜ਼ਮੀਨ ਅਸੀਂ ਏਦਾਂ ਨਹੀਂ ਸੇਵਾ ਚ ਲੈਣੀ, ਇਹਦੇ ਅਸੀਂ ਮੁੱਲ ਤਾਰਾਂ। ਕਹਿੰਦੇ ਕਿਉਂ? ਕਹਿੰਦੇ ਨਹੀਂ, ਕੱਲ੍ਹ ਨੂੰ ਭਲਕੇ ਇਹ ਆਦਤ ਹੈ ਰਾਜ ਘਰਾਣੇ ਦੀ ਕਿ ਉਹ ਹੱਕ ਜਤਾਉਣ ਲੱਗ ਜਾਂਦੇ ਵੱਡੇ ਹੋ ਕੇ ਵੀ ਅਸੀਂ ਦਿੱਤੀ ਆ, ਮਿਹਰ ਜਮਾਉਂਦੇ ਆ। ਇਸ ਕਰਕੇ ਅਸੀਂ ਆਪਣੀ ਮੁੱਲ ਖਰੀਦ ਕੇ ਜਗ੍ਹਾ ਲੈਣੀ ਹੈ। ਤਾਂ ਸਤਿਗੁਰੂ ਪਿਤਾ ਜੀ ਨੇ ਫਿਰ ਉਹ ਸਥਾਨ ਜੋ ਮਾਖੋਵਾਲ ਕੁਝ ਸਮਾਂ ਪਿੰਡ ਦਾ ਨਾਂ ਰਿਹਾ। ਫਿਰ ਮਹਾਰਾਜ ਜਦੋਂ ਪਿੰਡ ਵਸਾਉਣਾ ਕੀਤਾ ਨਾ, ਤਾਂ ਉਹਦਾ ਨਾਂ ਆਪਣੀ ਮਾਤਾ ਜੀ ਦੇ ਨਾਂ ਤੇ ਰੱਖਿਆ ਸੀ ਚੱਕ ਨਾਨਕੀ। ਚੱਕ ਨਾਨਕੀ ਨਾਮ ਰਿਹਾ। ਸਮਾਂ ਪਾ ਕੇ ਮਾਖੋਵਾਲ ਉੱਥੇ ਦੈਂਤ ਰਹਿੰਦਾ ਸੀ ਮਾਖੋ ਨਾਂ ਦਾ, ਉਹਦੇ ਨਾਂ ਤੇ ਵੀ ਫਿਰ ਪਿੰਡ ਦਾ ਨਾਂ ਰਿਹਾ। ਔਰ ਉਹ ਉਪਰੰਤ ਨਾਂ ਉੱਭਰ ਕੇ ਫਿਰ ਸ੍ਰੀ ਅਨੰਦਪੁਰ ਸਾਹਿਬ ਸਤਿਗੁਰੂ ਪਿਤਾ ਜੀ ਨੇ ਦਾ ਨਾਂ ਰੱਖਿਆ ਕੇਸਗੜ੍ਹ ਸਾਹਿਬ, ਤਖਤ ਰਚਾਇਆ ਬਾਅਦ ਵਿੱਚ ਆ ਕੇ ਇੱਥੇ। ਤਾਂ ਇਸ ਕਰਕੇ ਮਹਾਰਾਜ ਉਹ ਸਥਾਨ ਬਣਾਇਆ। ਜੋਗੀ ਜੋ ਉੱਪਰ ਪਹਾੜੀਆਂ ਤੇ ਤਪ ਕਰਦੇ ਆ, ਸਮਾਂ ਪਾ ਕੇ ਉਹ ਰੋਪੜ ਦੇ ਵਿੱਚ ਦੀ ਹੁੰਦਿਆਂ ਹੋਇਆਂ ਧਰਤੀ ਤੇ ਇੱਥੇ ਥੋਲੇ ਛੋਟੇ ਪਿੰਡਾਂ ਚ ਆ ਕੇ ਰਸਤਾਂ ਵਸਤਾਂ ਮੰਗਦੇ ਐ, ਕਤਰ ਕਰਕੇ ਵਾਪਸ ਚੜ ਜਾਂਦੇ ਐ। ਤਾਂ ਜਦੋਂ ਉਹ ਜੋਗੀ ਉਤਰੇ, ਉਹਨਾਂ ਨੇ ਵੇਖੇ ਤਾਂ ਪਿੰਡ ਵਸਿਆ ਪਿਆ। ਤਿੰਨਾਂ ਚੌਂ ਮਹੀਨਿਆਂ ਦੇ ਵਿੱਚ ਪਿੰਡ ਕਿਹਨੇ ਵਸਾਤਾ? ਤਾਂ ਸਵਾਲ ਕੀਤਾ ਆ ਕੇ ਭਾਈ ਦਇਆ ਸਿੰਘ ਬਾਬਾ ਦਿਆਲੂ ਜੀ ਨੂੰ ਆ ਕੇ ਬੇਨਤੀ, ਇਹ ਦਿਆਲੂ ਜੀ ਉਹੀ ਹੈ ਜੋ ਨੌਵੇਂ ਪਾਤਸ਼ਾਹ ਦੇ ਨਾਲ ਜਾ ਕੇ ਬਾਅਦ ਸ਼ਹੀਦੀ ਦਿੰਦੇ, ਦੇਗ ਚ ਉਬਾਲੇ ਜਾਂਦੇ ਆ। ਤਾਂ ਕਹਿਣ ਸਿੱਖ ਕਹਿਣ ਲੱਗਾ ਜੀ ਗੁਰੂ ਤੇਗ ਬਹਾਦਰ ਗੁਰੂ ਨਾਨਕ ਦੀ ਨੌਵੀਂ ਜੋਤ, ਉਹਨਾਂ ਨੇ ਨਗਰ ਵਸਾਉਣਾ ਕੀਤਾ ਹੈ। ਤਾਂ ਜੋਗੀ ਮਖੌਲ ਕਰਦੇ ਆ ਵੀ ਇਹ ਗੁਰੂ ਨਾਨਕ ਦੇ ਨੌਵੀਂ ਜੋਤ ਨਹੀਂ ਹੈ, ਤੁਹਾਨੂੰ ਭੁਲੇਖਾ, ਇਹਨੂੰ ਦੂਰ ਕਰ ਲਓ। ਕਹਿੰਦੇ ਕਿਉਂ? ਕਹਿੰਦੇ ਗੁਰੂ ਨਾਨਕ ਤਾਂ ਉਦਾਸੀਆਂ ਕਰਦਾ ਰਿਹਾ, ਭਰਮਣ ਕਰਦਾ ਰਿਹਾ, ਹੁਣ ਤਾਂ ਕੋਈ ਨਗਰੀ ਨਹੀਂ ਵਸਾਇਆ, ਤੇ ਇਹ ਤਾਂ ਟਿਕਾਣਾ ਕਰਕੇ ਬਹਿ ਗਏ। ਤਾਂ ਮਾ ਸਿੱਖ ਕਹਿਣ ਲੱਗਾ, ਮਹਾਰਾਜ ਇਹ ਤਾਂ ਹੁਣ ਗੁਰੂ ਦੀਆਂ ਗੁਰੂ ਹੀ ਜਾਣੇ, ਇਹਦੇ ਬਾਰੇ ਅਸੀਂ ਨਹੀਂ ਕੁਝ ਕਹਿ ਸਕਦੇ। ਗੁਰੂ ਤਾਂ ਹਮੇਸ਼ਾ ਹੀ ਨਗਰ ਵਸਾਉਂਦੇ ਆਏ ਆ, ਇਹ ਤਾਂ ਗੱਲ ਹੁਣ ਤੁਸੀਂ ਜਾ ਕੇ ਗੁਰੂ ਸਾਹਿਬਾਂ ਨਾਲ ਹੀ ਕਰੋ। ਤਾਂ ਜੋਗੀ ਚੱਲ ਪਏ, ਕਹਿੰਦੇ ਚਲੋ ਨਗਰ ਦੇ ਵਿੱਚੋਂ ਰਸਤਾਂ ਵੀ ਇਕੱਠੀਆਂ ਕਰਨੀਆਂ, ਜਾਂਦੇ ਜਾਂਦੇ ਤੇਰੇ ਗੁਰੂ ਨੂੰ ਵੀ ਮਿਲਣਾ। ਤਾਂ ਜਦੋਂ ਸਮਾਂ ਆਇਆ, ਸ਼ਾਮ ਹੋ ਗਈ, ਆਉਂਦਿਆਂ ਨੂੰ ਗੁਰੂ ਸਾਹਿਬ ਨੂੰ ਮੱਥਾ ਟੇਕਿਆ, ਮਿਲਣਾ ਕੀਤਾ, ਸਵਾਲ ਕਰਨ ਲੱਗੇ। ਤਾਂ ਮਹਾਰਾਜ ਕਹਿੰਦੇ ਭਾਈ ਜਾਓ ਪਹਿਲਾਂ ਲੰਗਰ ਪ੍ਰਸ਼ਾਦਾ ਛਕੋ, ਰਾਤ ਠਹਿਰੋ, ਆਰਾਮ ਕਰੋ, ਅੰਮ੍ਰਿਤ ਵੇਲੇ ਦੀਵਾਨ ਸਜਣਗੇ ਤੁਹਾਡੇ, ਸਵੇਰੇ ਅੰਮ੍ਰਿਤ ਵੇਲੇ ਦੀਵਾਨਾਂ ਦੇ ਵਿੱਚ ਤੁਹਾਡੇ ਸਵਾਲਾਂ ਦੇ ਜਵਾਬ ਦਿੱਤੇ ਜਾਣਗੇ। ਹੁਕਮ ਮੰਨਿਆ ਗਿਆ ਸਿੱਖਾਂ ਵੱਲੋਂ, ਜੋਗੀਆਂ ਨੂੰ ਰਸਤਾਂ ਬਾਤਾਂ ਦਿੱਤੀਆਂ ਗਈਆਂ, ਭੋਜਨ ਪ੍ਰਸ਼ਾਦਾ ਛਕਾਇਆ ਗਿਆ, ਆਰਾਮ ਵਾਸਤੇ ਸਥਾਨ ਦਿੱਤੇ ਗਏ। ਤਾਂ ਜੋਗੀਆਂ ਨੇ ਆਰਾਮ ਕੀਤਾ। ਇੱਕ ਜੋਗੀ ਸੀ, ਉਹਨੂੰ ਰਾਤ ਨੂੰ ਜੋ, ਕਿਉਂਕਿ ਦਿਨੇ ਜੋ ਗੱਲਾਂ ਵਿਚਾਰਾਂ ਸੰਸਾਰ ਦੇ ਅੰਦਰ ਮਨੁੱਖ ਦੇ ਦਿਮਾਗ ਵਿੱਚ ਚੱਲਦੀਆਂ, ਉਹ ਹੀ ਰਾਤੀ ਆ ਕੇ ਸੁਪਨਾ ਬਣਦੀਆਂ। ਤੇ ਜਦੋਂ ਸੁਪਨਾ ਆਇਆ, ਸੁਪਨੇ ਦੇ ਵਿੱਚ ਉਹਨੇ ਕੀ ਦੇਖਿਆ ਕਿ ਉਹ ਸੰਘਣੇ ਜੰਗਲ 'ਚ ਜਾ ਰਿਹਾ ਤੇ ਵਰਖਾ ਹੋਣੀ ਆਰੰਭ ਹੋ ਗਈ।
ਵਰਖਾ ਹੋਣ ਲੱਗੀ ਤਾਂ ਉਹ ਇੱਕ ਉਹਨੇ ਦੂਰ ਜਾ ਕੇ ਝੜੀਆਂ ਦੇ ਵਿੱਚ ਜਾ ਕੇ ਕੋਈ ਗੁਫਾ ਵੇਖੀ, ਉਹਦੇ ਵਿੱਚ ਜਾ ਕੇ ਲੁਕਣਾ ਕੀਤਾ, ਬਹਿ ਗਿਆ ਵੀ ਇੱਥੇ ਮੈਨੂੰ ਕੁਝ ਆਰਾਮ ਮਿਲ ਸਕਦਾ ਹੈ। ਬਰਫ਼, ਮੀਂਹ, ਝੱਖੜ ਝੇੜ ਚੱਲਦਾ ਰਿਹਾ। ਜਦੋਂ ਥੋੜਾ ਸਮਾਂ ਬੀਤਿਆ ਨਾ ਤੇ ਖੂੰਖਾਰ ਸ਼ੇਰ ਨੇ ਉੱਥੇ ਆਉਣਾ ਕੀਤਾ। ਇਹ ਘਾਬਰ ਗਿਆ ਦੇਖ ਕੇ, ਪਰ ਸ਼ੇਰ ਨੇ ਜੋ ਦੇਖਿਆ ਵੀ ਮੇਰੀ ਗੁਫਾ ਦੇ ਵਿੱਚ ਕੋਈ ਸ਼ਰਨ ਲੈ ਕੇ ਬੈਠਾ ਹੈ, ਤਾਂ ਉਹ ਗੜੇ, ਉਹ ਮੀਂਹ, ਉਹ ਤੂਫਾਨ ਆਪਣੇ ਪਿੰਡੇ ਤੇ ਬਾਹਰ ਬਹਿ ਕੇ ਹੰਢਾਉਂਦਾ ਰਿਹਾ, ਜਿਹਦੇ ਕਾਰਨ ਕੁਝ ਸਮੇਂ ਬਾਅਦ ਉਹਦੀ ਮੌਤ ਹੋਈ। ਬਿਜਲੀ ਦਾ ਕੜਾਕ ਹੋਇਆ ਤੇ ਇਹਦੀ ਜਾਗ ਖੁੱਲ ਗਈ। ਜਾਗ ਖੁੱਲੀ ਨੇ ਦੇਖਿਆ ਉੱਠ ਕੇ ਵੀ ਮੈਂ ਤਾਂ ਇੱਥੇ ਹੀ ਹਾਂ, ਮੈਂ ਤਾਂ ਜਿਹੜਾ ਗੁਰੂ ਨੇ ਪਿੰਡ ਵਸਾਇਆ ਇੱਥੇ ਬੈਠਾ, ਮੈਂ ਤਾਂ ਸਵਾਲ ਕਰਨ ਵਾਸਤੇ ਆਇਆ ਸੀ ਵੀ ਕਿਉਂ ਵਸਾਇਆ, ਤੇ ਜੰਗਲ ਤਾਂ ਮੇਰਾ ਚਲੋ ਸੁਪਨਾ ਹੀ ਸੀ। ਅੰਮ੍ਰਿਤ ਵੇਲੇ ਦੇਖਿਆ ਚਾਰੇ ਪਾਸੇ ਕੋਈ ਸਿੱਖ ਨਹਾ ਰਿਹਾ, ਕੋਈ ਬਾਣੀ ਪੜ੍ਹ ਰਿਹਾ, ਕੋਈ ਸਿਮਰਨ ਕਰ ਰਿਹਾ, ਕੋਈ ਹੋਰ ਕੰਮਾਂ ਕਾਜਾਂ 'ਚ ਬਿਜੀ ਹੈ। ਇਹਨੇ ਵੀ ਆਪਣਾ ਚਲੋ ਇਸ਼ਨਾਨ ਪਾਨ ਕਰਕੇ ਪੂਜਾ ਭਗਤੀ ਕੀਤੀ, ਦੀਵਾਨ ਸਜੇ, ਸਤਿਗੁਰਾਂ ਦੇ ਸਨਮੁਖ ਜਾ ਕੇ ਨਮਸਕਾਰਾਂ ਕਰਕੇ ਬੈਠੇ ਤੇ ਕਹਿੰਦੇ ਸਾਡਾ ਸਵਾਲ ਦਾ ਜਵਾਬ ਦਿਓ, ਤੁਸੀਂ ਇਹ ਨਗਰ ਕਿਉਂ ਵਸਾਇਆ, ਤੁਸੀਂ ਗੁਰੂ ਨਾਨਕ ਦੇ ਵਾਰਸ ਨਹੀਂ? ਤਾਂ ਮਹਾਰਾਜ ਹੱਸਣ ਲੱਗ ਗਏ, ਕਹਿੰਦੇ ਭਾਈ ਕਿਰਪਾ, ਭਾਈ ਦਇਆਊ ਸ਼ਾਹ, ਤੇਰਾ ਸਵਾਲ ਦਾ ਜਵਾਬ ਤਾਂ ਅਸੀਂ ਰਾਤੀ ਤੈਨੂੰ ਦੇਤਾ, ਤੈਨੂੰ ਸਵਾਲ ਦੇ ਜਵਾਬ ਮਿਲ ਗਏ, ਹੁਣ ਕੀ ਲੈਣ ਆਇਆ? ਤਾਂ ਉਹ ਸੋਚਾਂ ਦੇ ਵਿੱਚ ਪੈ ਗਿਆ, ਗਹਿਰੀ ਸੋਚ, ਮੈਨੂੰ ਸਵਾਲ ਦਾ ਜਵਾਬ, ਮੈਨੂੰ ਕੋਈ ਸਵਾਲ ਦਾ ਜਵਾਬ ਨਹੀਂ ਮਿਲਿਆ। ਮਹਾਰਾਜ ਕਹਿੰਦੇ ਤੇਰੀ ਰਾਤੀ ਤੈਨੂੰ ਸੁਪਨਾ ਆਇਆ ਸੀ, ਜੰਗਲ 'ਚ ਫਿਰਦਾ, ਉਹ ਸਾਰਾ ਸੁਪਨਾ ਸੁਣਾ ਕੀ ਹੈ। ਇੰਨੀ ਗੱਲ ਸੁਣ ਕੇ ਉਹ ਹੱਕਾ ਬੱਕਾ ਰਹਿ ਗਿਆ ਵੀ ਗੁਰੂ ਨੂੰ ਮੇਰੇ ਸੁਪਨੇ ਬਾਰੇ ਕਿਵੇਂ ਪਤਾ। ਆਖਰ ਉਹ ਕਹਿਣ ਲੱਗਾ, ਸਤਿਗੁਰੂ ਜੀ, ਇਹ ਸਮਾਂ ਮੈਂ ਕਿਸੇ ਜੰਗਲ ਵਿੱਚੋਂ ਘਿਰ ਗਿਆ, ਰਾਤੀ ਜੋ ਸੁਪਨੇ 'ਚ ਮੈਂ ਵੇਖਿਆ ਵਰਖਾ ਹੋਣ ਲੱਗੀ, ਭਾਰੀ ਤੇਜ਼ ਝੱਖੜ ਮੀਂਹ ਗੜੇ ਆ ਗਏ, ਤਾਂ ਮੈਂ ਸਖਾ ਜਗ੍ਹਾ ਦੇਖ ਕੇ ਇੱਕ ਗੁਫਾ ਦੇ ਅੰਦਰ ਘੁਰਨੇ ਦੇ ਵਿੱਚ ਜਾ ਕੇ ਬੈਠ ਗਿਆ। ਮੀਂਹ ਹਟੇਗਾ ਮੈਂ ਚਲਾ ਜਾਵਾਂਗਾ। ਪਰ ਸਮਾਂ ਬੀਤਿਆ, ਕਹਿੰਦੇ ਸਮਾਂ ਬੀਤਿਆ ਤੇ ਉੱਥੇ ਇੱਕ ਵੱਡਾ ਖੂੰਖਾਰੂ ਸ਼ੇਰ ਆ ਗਿਆ। ਸ਼ੇਰ, ਮੈਂ ਤਾਂ ਡਰ ਗਿਆ ਵੀ ਇਹ ਮੈਨੂੰ ਖਾਊਗਾ ਕਿਉਂਕਿ ਸ਼ਿਕਾਰ ਕਰਦਾ, ਪਰ ਉਹਨੇ ਮੇਰਾ ਸ਼ਿਕਾਰ ਨਹੀਂ ਕੀਤਾ। ਉਹ ਬਾਹਰ ਬੈਠ ਕੇ ਮੀਂਹ ਤੂਫਾਨ ਝੇਲਦਾ ਰਿਹਾ ਤੇ ਆਖਰ ਉਹਦੀ ਇਸ ਮੀਂਹ ਦੇ ਨਾਲ, ਇਸ ਵਰਖਾ ਦੇ ਨਾਲ, ਇਸ ਬਰਫ਼ ਦੇ ਨਾਲ ਉਹਦੀ ਮੌਤ ਹੋ ਗਈ। ਬਿਜਲੀ ਦਾ ਕੜਾਕ ਹੋਇਆ, ਮੇਰੀ ਜਾਗ ਖੁੱਲ ਗਈ। ਮਹਾਰਾਜ ਕਹਿੰਦੇ ਬਸ ਤੇਰੇ ਸਵਾਲ ਦਾ ਜਵਾਬ ਹੈ। ਮਹਾਰਾਜ ਮੈਂ ਸਮਝਿਆ ਨਹੀਂ। ਮਹਾਰਾਜ ਕਹਿੰਦੇ ਜਿਵੇਂ ਉਹ ਸ਼ੇਰ ਨੇ ਆਪਣੀ ਗੁਫਾ ਚ ਆਏ ਸ਼ਰਨ ਆਏ ਬੰਦੇ ਨੂੰ ਤੈਨੂੰ ਕੁਝ ਨਹੀਂ ਨਾ ਕਿਹਾ, ਆਪਣੇ ਪਿੰਡੇ ਤੇ ਮੀਂਹ ਨੇਰੀ ਤੂਫਾਨ ਗੜੇ ਸਹਾਰ ਲਏ, ਆਪਣਾ ਬਲੀਦਾਨ ਤਾਂ ਦੇਤਾ, ਪਰ ਤੈਨੂੰ ਕੁਝ ਨਹੀਂ ਕਿਹਾ। ਭਾਈ ਜੋਗਿਓ, ਅੱਜ ਤੋਂ ਕੁਝ ਸਮਾਂ ਬਾਅਦ ਐਸਾ ਦਿਨ ਐਸਾ ਵਕਤ ਆਵੇਗਾ ਜਦੋਂ ਇਸ ਅਨੰਦਪੁਰ ਦੀ ਧਰਤੀ ਤੇ ਕੋਈ ਸ਼ਰਨ ਲੈ ਕੇ ਆਵੇਗਾ। ਉਹ ਹਿੰਦੂ ਪੰਡਤ ਹੋਣਗੇ, ਔਰੰਗਜ਼ੇਬ ਤੋਂ ਸਤਾਏ ਹੋਣਗੇ। ਤਾਂ ਇਹ ਗੁਰੂ ਨਾਨਕ ਦੀ ਨੌਵੀਂ ਜੋਤ ਆਪਣਾ ਬਲੀਦਾਨ ਦੇ ਕੇ ਸ਼ਰਨ ਆਇਆਂ ਦੀ ਰੱਖਿਆ ਕਰਨ। ਤੇ ਆਪਾਂ ਜਾਣਦੇ ਹਾਂ ਜਦੋਂ ਕਿਰਪਾ ਰਾਮ ਜਾ ਕੇ ਪੰਡਤਾਂ ਨੂੰ ਲੈ ਕੇ ਕਸ਼ਮੀਰ ਦੇ ਪੰਡਤ ਪਹੁੰਚੇ ਸਤਿਗੁਰ ਪਾਸ, ਤਾਂ ਮਹਾਰਾਜ ਨੇ ਕਿਹਾ ਸੀ, ਭਾਈ ਕਿਰਪਾ ਰਾਮ, ਵਿਸ਼ਵਾਸ ਤੇ ਭਰੋਸਾ ਗੁਰੂ ਨਾਨਕ ਦੇ ਦਰ ਤੇ ਰੱਖਿਓ, ਤੁਹਾਡੇ ਤਿਲਕ ਜੰਜੂ ਨੂੰ ਕੁਝ ਨਹੀਂ ਹੋ ਸਕਦਾ। ਇਹ ਤੇਗ ਬਹਾਦਰ ਦਾ ਸੀਸ ਤਾਂ ਲੱਥ ਸਕਦਾ ਹੈ, ਪਰ ਤੁਹਾਡਾ ਤਿਲਕ ਤੇ ਜੰਜੂ ਨਹੀਂ ਲੱਥੇਗਾ। ਇਸ ਬਲੀਦਾਨ ਦੇ ਕੇ ਸਤਿਗੁਰੂ ਪਿਤਾ ਜੀ ਨੇ ਆਪਣਾ ਸੀਸ ਜੋ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਜਾ ਕਰਕੇ ਪਿਤਾ ਜੀ ਨੇ ਫਿਰ ਸੀਸ ਦਿੱਤਾ, ਬਲੀਦਾਨ ਦੇ ਕਰਕੇ ਤਿਲਕ ਤੇ ਜੰਜੂ ਦੀ ਮਹਾਰਾਜ ਪਿਤਾ ਜੀ ਨੇ ਰਾਖੀ ਕੀਤੀ। ਤੋ ਉਹ ਚਾਂਦਨੀ ਚੌਂਕ ਜਿੱਥੇ ਸਤਿਗੁਰ ਪਿਤਾ ਜੀ ਨੇ ਸ਼ਹਾਦਤ ਦਿੱਤੀ, ਤਾਂ ਮਹਾਰਾਜ ਕਹਿਣ ਲੱਗੇ, ਐਸੇ ਸਤਿਗੁਰੂ ਪਿਤਾ ਜੀ ਤੋਂ ਆਪਾਂ ਵਾਰਨੇ ਬਲਿਹਾਰਨੇ ਜਾਈਏ। ਮਹਾਰਾਜ ਨੇ ਆਪਣਾ ਸਭ ਕੁਝ ਵਾਰ ਦਿੱਤਾ ਔਰ ਅਸੀਂ ਅੱਜ ਕਿਹੜੇ ਰਸਤੇ ਤੇ ਜਾ ਰਹੇ ਹਾਂ, ਕੀ ਸਿੱਖੀ ਨੂੰ ਅਪਣਾ ਰਹੇ ਹਾਂ ਜਾਂ ਸਿੱਖੀ ਤੋਂ ਦੂਰ ਜਾ ਰਹੇ ਹਾਂ? ਸਾਡੇ ਬੱਚੇ, ਸਾਡੇ ਪਰਿਵਾਰ ਕੀ ਕਰ ਰਹੇ ਹੈ, ਇਹ ਸਾਨੂੰ ਧਿਆਨ ਦੇਣ ਦੀ ਯੋਗ ਹੈ। ਗੁਰੂ, ਪੀਰ, ਪੈਗੰਬਰ ਜੋ ਸਮੇਂ ਦੇ ਅਵਤਾਰ ਹੈ, ਉਹ ਕੀ ਸਾਨੂੰ ਪੂਰਨੇ ਪਾ ਕੇ ਦੇ ਗਏ ਹੈ ਔਰ ਅਸੀਂ ਚੱਲ ਕਿੱਧਰ ਨੂੰ ਰਹੇ ਹਾਂ, ਇਹ ਵਿਚਾਰਨ ਦੀ ਲੋੜ ਹੈ। ਤਾਂ ਸਤਿਗੁਰ ਪਿਤਾ ਜੀ ਨੇ ਇਸ ਤਰ੍ਹਾਂ ਫਿਰ ਉਹ ਜੋਗੀ ਨੂੰ ਜਵਾਬ ਦਿੱਤੇ, ਤਾਂ ਜੋਗੀ ਫਿਰ ਖਿਮਾ ਮੰਗਦਾ, ਭੁੱਲਾਂ ਬਖਸ਼ਾਉਂਦਾ, ਚਰਨੀ ਢਹਿ ਪਿਆ, ਕਹਿੰਦਾ ਠੀਕ ਹੈ ਸਤਿਗੁਰੂ, ਜੋ ਤੁਸੀਂ ਨਗਰ ਵਸਾਇਆ, ਇਹ ਜੋ ਧਰਤੀ ਵਸਾਉਣੀ ਕੀਤੀ, ਥੋੜੇ ਸਮੇਂ ਵਿੱਚ ਇਤਨੇ ਵਾਸੀਆਂ ਨੂੰ ਵਸਾ ਦਿੱਤਾ ਹੈ, ਨਗਰ ਨੂੰ ਬਣਾ ਦਿੱਤਾ ਹੈ, ਤੁਹਾਡਾ ਧੰਨਵਾਦ ਹੈ। ਸਾਨੂੰ ਵੀ ਇੱਥੋਂ ਕੋਈ ਰਸਤਾਂ ਬਸਤਾਂ ਲੈਣੀਆਂ ਆਸਾਨ ਹੋ ਜਾਣਗੀਆਂ। ਤਾਂ ਐਸੀ ਸ੍ਰਿਸ਼ਟੀ ਦੇ ਮਾਲਕ ਨੌਵੀਂ ਜੋਤ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਨੇ ਸੰਸਾਰ ਦੇ ਕਲਿਆਣ ਵਾਸਤੇ ਇਸ ਧਰਤੀ ਨੂੰ ਵਸਾਉਣਾ ਕੀਤਾ। ਉਹ ਜੋ ਆ ਕੇ ਸ੍ਰੀ ਅਨੰਦਪੁਰ ਸਾਹਿਬ ਔਰ ਪਿਤਾ ਜੀ ਨੇ ਫਿਰ ਇੱਥੇ ਸਿੱਖਾਂ ਦਾ ਜੋ ਸਭ ਤੋਂ ਵੱਡਾ ਤੇ ਮੇਨ ਤਖਤ ਹੈ ਸ੍ਰੀ ਕੇਸਗੜ੍ਹ ਸਾਹਿਬ ਨੂੰ ਸਿਰਜਣਾ ਕੀਤਾ ਹੈ। ਔਰ ਪਿਤਾ ਜੀ ਨੇ ਫਿਰ ਇੱਥੇ ਪਰਿਵਾਰ ਨੂੰ ਬੁਲਾਇਆ। ਇੱਥੋਂ ਅੱਗੇ ਫਿਰ ਹਿੰਦੂ ਹਾਕਮ ਹੈ ਜੋ ਔਰੰਗਜ਼ੇਬ ਵਰਗੇ ਹੈ, ਦੀਨ ਕਬੂਲਣ ਦੇ ਲਈ ਜੋ ਅਤਿਆਚਾਰ ਕਰ ਰਹੇ ਸੰਸਾਰ ਦੇ ਉੱਤੇ, ਤੇ ਉਹਨਾਂ ਨੇ ਮੂਰਤੀਆਂ ਨੂੰ ਤੋੜਨਾ ਕੀਤਾ ਹੈ, ਅਪਰਾਧ ਕਰਨੇ ਕੀਤੇ ਨੇ, ਜ਼ਬਰਦਸਤੀ ਹਿੰਦੂਆਂ ਨੂੰ ਮੁਸਲਮਾਨ ਬਣਾ ਰਹੇ ਨੇ, ਜ਼ਬਰਦਸਤੀ ਉਹਨਾਂ ਨਾਲ ਹੋ ਰਹੀ ਹੈ, ਉਹਨਾਂ ਦੀਆਂ ਬਹੂ ਬੇਟੀਆਂ ਨੂੰ ਚੁੱਕ ਕੇ ਲਿਜਾਇਆ ਜਾ ਰਿਹਾ। ਤਾਂ ਉਹ ਬੜੇ ਪਰੇਸ਼ਾਨ, ਬੜੇ ਦੁਖੀ ਨੇ। ਉਹ ਆਪਣੇ ਪਰਮਾਤਮਾ ਅੱਗੇ, ਆਪਣੇ ਦੇਵਤਿਆਂ ਅੱਗੇ, ਆਪਣੇ ਗੁਰੂਆਂ ਅੱਗੇ ਜੋ ਬੇਨਤੀਆਂ, ਜੋਦੜੀਆਂ, ਅਰਦਾਸਾਂ ਕਰ ਰਹੇ ਹੈ ਔਰ ਉਹਨਾਂ ਨੂੰ ਹੁਣ ਇਲਾਹੀ ਵਾਕ ਹੋਣੇ ਹੈ। ਉਹ ਵਾਕ ਸੁਣ ਕੇ ਉਹਨਾਂ ਨੇ ਗੁਰੂ ਨਾਨਕ ਦੀ ਜੋਤ ਨੂੰ ਲੱਭਣਾ ਹੈ। ਤੋ ਕੱਲ੍ਹ ਦੀਆਂ ਵਿਚਾਰਾਂ ਦੇ ਵਿੱਚ ਕਿਵੇਂ ਹਿੰਦੂ ਪੰਡਤ, ਕਸ਼ਮੀਰੀ ਪੰਡਤ ਚੱਲ ਕਰਕੇ ਸਤਿਗੁਰੂ ਪਿਤਾ ਜੀ ਦੇ ਪਾਸ ਬੇਨਤੀਆਂ ਕਰਦੇ ਆ, ਕਿਵੇਂ ਦਸਮ ਪਾਤਸ਼ਾਹ ਗੋਬਿੰਦ ਰਾਏ ਬਾਲ ਸਰੂਪ ਦੇ ਵਿੱਚ ਆ ਕੇ ਆਪਣੇ ਪਿਤਾ ਜੀ ਨੂੰ ਹਿੰਦੂ ਧਰਮ ਦੀ ਖਾਤਰ ਆਪਣਾ ਬਲੀਦਾਨ ਦੇਣ ਵਾਸਤੇ ਭੇਜਦੇ ਐ। ਸੋ ਕੱਲ੍ਹ ਦੇ ਦੀਵਾਨਾਂ 'ਚ ਸਰਵਣ ਕਰਾਂਗੇ ਜੀ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।